ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਠੀਕ ਠਾਕ। ਤੇ ਆਪਾਂ ਇੱਧਰ ਆਏ ਸੀਗੇ ਉੱਦਾਂ ਹੀ ਘੁੰਮਣ ਫਿਰਨ, ਯਾਨੀ ਕਿ ਜੂਸ ਪੀਣ। ਤੇ ਥੋੜਾ ਜਿਹਾ ਮੈਂ ਆਪਣੀ ਵੀ ਪ੍ਰੈਕਟਿਸ ਕਰਦੀ ਸੀਗੀ ਗੱਡੀ ਦੀ, ਮੈਂ ਕਿਹਾ ਦੇਖਾਂ ਕਿੱਦਾਂ ਦੀ ਚੱਲਦੀ ਆ। ਸਿੰਮੀ ਨੇ ਪਰ ਵੀਡੀਓ ਨਹੀਂ ਮੇਰੀ ਬਣਾਈ। ਸਿੰਮੀ, ਹੁਣ ਜਦੋਂ ਮੈਂ ਚਲਾਉਂਗੀ ਮੇਰੀ ਵੀਡੀਓ ਬਣਾ ਲਈਂ, ਠੀਕ ਆ? ਤੇ ਅੱਜ ਦਾ ਜਿਹੜਾ ਆਪਣਾ ਵਲੌਗ ਆ ਨਾ, ਆਪਾਂ ਥੋੜਾ ਜਿਹਾ ਉਹਦੇ ਵਿੱਚ ਐਂਟਰਟੇਨਮੈਂਟ ਪਾਉਨੇ ਆ। ਤੇ ਮੈਂ ਸੋਚਿਆ ਕਿਉਂ ਨਾ ਹਨਾ ਸਾਰਿਆਂ ਨੂੰ ਟੰਗ ਟਵਿਸਟਰ ਚੈਲੰਜ ਦਿੱਤਾ ਜਾਵੇ। ਤੇ ਸ਼ੁਰੂਆਤ ਆਪਾਂ ਕਰਦੇ ਆ ਸਿੰਮੀ ਤੋਂ।
ਲੈ।
ਸਿੰਮੀ ਕਰੂੰਗੀ, ਬੋਲੂੰਗੀ।
ਮੈਂ ਤਾਂ ਨਹੀਂ, ਪਹਿਲਾਂ ਤਾਂ ਦੱਸਦੇ ਟਾਈਮ ਤੇ ਦੱਸਿਆ।
ਸਿੰਮੀ ਸਿੰਮੀ ਕਹਿੰਦੀ ਹੋਣੀ ਮੈਂ ਤਾਂ ਅੱਗੇ ਤੁਤਲ ਕੇ ਬੋਲਦੀ ਆ, ਮੈਂ ਤਾਂ ਅੱਗੇ ਤੁਤਲ ਕੇ ਬੋਲਦੀ, ਮੈਂ ਤਾਂ ਟੰਗ ਟਵਿਸਟਰ ਕਿੱਥੋਂ ਬੋਲ ਹੋ ਜਾਣਾ। ਥੋੜਾ ਜਿਹਾ ਟਰਾਈ ਤਾਂ ਕਰੂੰਗੀ।
ਠੀਕ ਆ।
ਬਹੁਤ ਸੌਖਾ ਜਿਹਾ ਆ। ਤੂੰ ਕਹਿਣਾ ਲਾਲ ਨੀਲਾ, ਨੀਲਾ ਲਾਲ।
ਲੈ।
ਸੱਤ ਵਾਰੀ ਬੋਲਣਾ।
ਲੀਲ ਲੀਲ ਹੋ ਜਾਣੀ।
ਬੋਲ ਤਾਂ ਸਹੀ, ਜਿੰਨੀ ਵਾਰ ਬੋਲ ਹੁੰਦਾ ਬੋਲ ਤਾਂ ਸਹੀ।
ਲਾਲ ਨੀ ਇਹ ਕੀ?
ਲੈ, ਟਰਾਈ ਤਾਂ ਕਰ। ਇੰਨਾ ਸੌਖਾ ਹੈ ਨਾ, ਕੋਈ ਔਖਾ ਨਹੀਂ ਆ, ਬਹੁਤ ਸੌਖਾ, ਈਜ਼ੀ ਮੈਂ ਦਿੱਤਾ। ਹਾਂ।
ਨੀਲਾ ਲਾਲ।
ਹਾਂ।
ਲਾਲ ਨੀ।
ਉੱਚੀ ਬੋਲ ਮੇਰੇ ਬੱਚੇ, ਕੈਮਰੇ 'ਚ ਆਵਾਜ਼ ਵੀ ਆਵੇ।
ਨੀਲੇ ਨੂੰ ਲੀਲਾ ਹੋਈ ਜਾਂਦਾ ਹੈ।
ਉਹ ਹੈ, ਬੋਲੋ, ਪੰਜ ਵਾਰੀ ਬੋਲੋ। ਚਲੋ ਮੈਂ
ਲਾਲ ਨੀਲਾ ਨੀਲਾ ਲਾਲ, ਲਾਲ ਨੀਲਾ ਨੀਲਾ ਲਾਲ, ਲਾਲ ਨੀਲਾ ਨੀਲਾ ਲਾਲ, ਲਾਲ ਨੀਲਾ ਨੀਲਾ ਲਾਲ, ਲਾਲ ਨੀਲਾ ਲੀਲਾ ਨਾ ਲਾਲ।
ਪੰਜਵੀਂ ਵਾਰੀ ਥੋੜਾ ਕਨਫਿਊਜ਼ ਹੋ ਗਿਆ ਹਨਾ। ਚਲੋ ਹੁਣ ਆਪਾਂ ਚੱਲਦੇ ਆ ਘਰ, ਪਹਿਲਾਂ ਆਪਾਂ ਜੂਸ ਪੀ ਲਈਏ। ਉਹ ਵੇਖੋ ਪਿੱਛੇ ਜੂਸ ਬਣਦਾ, ਕਿੱਥੇ ਦੀਦੀ ਰੇਹੜੀ? ਹਾਂ, ਉਹ ਤੇ ਠੀਕ ਆ ਜੀ। ਤੇ ਘਰ ਜਾ ਕੇ ਆਪਾਂ ਮੰਮੀ ਨੂੰ ਵੀ ਪੁੱਛਦੇ ਆ ਤੇ ਹੋਰਾਂ ਨੂੰ ਵੀ, ਜੋ ਜੋ ਸਾਨੂੰ ਮਿਲ ਗਿਆ ਨਾ, ਵੀ ਅੱਜ ਦੇ ਵਲੌਗ 'ਚ ਆਪਾਂ ਸਾਰਿਆਂ ਨੂੰ ਅੱਜ ਟੰਗ ਟਵਿਸਟਰ ਚੈਲੰਜ ਦੇਣਾ ਆ। ਦੇਖੀਏ ਵੀ ਕਿਹੜਾ ਕਿਹੜਾ ਬੋਲ ਲੈਂਦਾ ਆ। ਤੇ ਸੱਤ ਵਾਰੀ ਬੋਲਣਾ ਆ। ਸਿੰਮੀ ਨੇ ਉਦਾਂ ਪੰਜ ਵਾਰੀ ਥੋੜਾ ਜਿਹਾ ਕਨਫਿਊਜ਼ ਕਰ ਦਿੱਤਾ ਐਂਡ ਤੇ ਹਨਾ, ਬਾਕੀ ਚਾਰ ਵਾਰੀ ਸਹੀ ਬੋਲ ਹੋ ਗਿਆ ਹੈਗਾ। ਬਾਕੀ ਦੇਖਦੇ ਘਰ ਜਾ ਕੇ, ਠੀਕ ਆ ਜੀ। ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਅੱਜ ਦਾ ਜਿਹੜਾ ਸਵਾਲ ਆ ਉਹ ਵੀ ਤੁਹਾਨੂੰ ਆਪਾਂ ਪੁੱਛਾਂਗੇ, ਉਹ ਘਰ ਜਾ ਕੇ ਪੁੱਛਾਂਗੇ। ਤੇ ਹੁਣ ਆਪਾਂ ਪਹਿਲਾਂ ਜੂਸ ਪੀ ਲਈਏ, ਠੀਕ ਆ ਜੀ। ਸਿੱਧੀ ਜਾਂਦੀ ਗੱਡੀ। ਲਓ ਜੀ, ਹੁਣ ਜਿਹੜੀ ਵਾਰੀ ਆ ਉਹ ਹੁਣ ਹੈਗੀ ਨਿਮਰ ਦੀ, ਠੀਕ ਆ। ਨਿਮਰ, ਤੈਨੂੰ ਟੰਗ ਟਵਿਸਟਰ ਚੈਲੰਜ ਦਿੰਨੀ ਆ ਮੈਂ। ਜੇ ਤੂੰ ਸਹੀ ਬੋਲ ਦਿੱਤਾ ਤਾਂ ਮੇਰੇ ਵੱਲੋਂ ਤੈਨੂੰ ਦੋ ਪਤੰਗ ਫ੍ਰੀ ਇਨਾਮ।
ਪਤੰਗ ਪਤੰਗ ਨਹੀਂ।
ਫੇਰ ਕੀ ਲੈਣਾ?
ਚਾਕਲੇਟ।
ਨਾ, ਚਾਕਲੇਟ ਆ। ਚੱਲ ਤੈਨੂੰ 5 ਰੁਪਏ ਵਾਲੀ ਚਾਕਲੇਟ।
ਲੈ, ਉਹ ਨਹੀਂ।
ਚੱਲ ਪਹਿਲਾਂ ਬੋਲ ਤਾਂ ਸਹੀ, ਸੱਤ ਵਾਰੀ ਬੋਲਣਾ, ਠੀਕ ਆ?
ਜ਼ਿਆਦਾ, ਪੰਜ ਵਾਰ।
ਲੈ, ਸੱਤ ਵਾਰੀ, ਇਹ ਬਹੁਤ ਸੌਖਾ ਹੈ, ਦੋ ਵਰਡ ਆ।
ਦੱਸੋ।
ਠੀਕ ਆ, ਤੂੰ ਪਤਾ ਕੀ ਸੱਤ ਵਾਰੀ ਬੋਲਣਾ? ਬੋਲਣਾ ਹੈ ਲਾਲ ਨੀਲਾ, ਨੀਲਾ ਲਾਲ, ਸੱਤ ਵਾਰੀ ਬੋਲ। ਚੱਲ।
ਨਹੀਂ, ਪਹਿਲਾਂ ਉਦਾਂ ਮਾੜਾ ਜਿਹਾ।
ਮੈਂ ਦੱਸ
ਨਹੀਂ, ਨਹੀਂ, ਮਤਲਬ ਉਦਾਂ ਮਾੜਾ ਜਿਹਾ ਕਰਕੇ ਦੇਖ ਲਵਾਂ, ਸਹੀ ਬੋਲ ਹੁੰਦਾ ਕਿ ਨਹੀਂ।
ਇਹ ਕੋਈ ਪ੍ਰੈਕਟਿਸ ਥੋੜੀ ਹੈ, ਇਹ ਤਾਂ ਇਦਾਂ ਹੀ ਹੁੰਦਾ ਆ।
ਲਾਲ, ਨੀਲਾ।
ਉੱਚੀ ਬੋਲੋ ਜੀ, ਇਦਾਂ ਨਹੀਂ ਕਰਨਾ ਜੀ।
ਲਾਲ, ਨੀਲਾ, ਲਾਲ, ਨੀਲਾ।
ਇਦਾਂ ਨਹੀਂ, ਲਾਲ, ਨੀਲਾ, ਨੀਲਾ, ਲਾਲ। ਠੀਕ ਆ, ਚੱਲ ਬੋਲ।
ਲਾਲ, ਨੀਲਾ, ਨੀਲਾ, ਲਾਲ, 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 ਲਾਲ, ਨੀਲਾ, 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 ਲਾਲ।
ਹਾਏ ਰੱਬਾ।
ਸਹੀ ਸੀ।
ਮੈਂ ਵਿੱਚ ਕਿੰਨੀਆਂ ਮਿਸਟੇਕ, ਹੁਣ ਮੈਂ ਵਿੱਚ ਦੱਸ ਨਹੀਂ ਸਕਦੀ ਜਿਹੜੀ ਤੂੰ ਕੀ ਬੋਲਿਆ ਸੀ।
ਨੀਲਾ।
ਨੀਲਾ ਨਹੀਂ ਬੋਲਿਆ, ਇਹ ਵਿੱਚ ਤੇਰੇ ਮੂੰਹੋਂ ਕੁਛ ਹੋਰ ਵੀ ਨਿਕਲ ਗਿਆ ਸੀਗਾ।
ਲੀਲਾ।
ਮੰਮੀ, ਕੀ ਨਿਕਲਿਆ ਸੀ? ਮੰਮੀ ਦੱਸ, ਮੰਮੀ, ਕੀ ਨਿਕਲਿਆ ਸੀ ਇਹਦੇ ਮੂੰਹੋਂ?
ਏਦਾਂ ਦੋ ਵਾਰੀ ਕਹਿ ਤਾ, ਨੀਲਾ ਲਾਲ ਨੀਲਾ।
ਕੁਛ ਹੋਰ ਵੀ ਇਹਨੇ ਕਿਹਾ ਸੀਗਾ, ਹਨਾ?
ਲਾਲ, ਨੀਲਾ।
ਨਿਕਲਿਆ ਸੀਗਾ ਮੂੰਹੋਂ, ਹਨਾ ਮੰਮੀ, ਇਹੀ ਨਿਕਲਿਆ ਸੀ ਨਾ ਇਹਦੇ ਮੂੰਹੋਂ।
ਬਸ।
ਹੁਣ ਮੈਂ ਤੁਹਾਨੂੰ ਦੱਸ ਨਹੀਂ ਹਾਂ, ਨਿਕਲ ਗਿਆ ਹੈਗਾ।
ਲੀਲਾ ਕਿਹਾ ਸੀ ਮੈਂ ਤਾਂ।
ਠੀਕ ਆ, ਹੁਣ ਮੰਮੀ ਤੋਂ ਦੇਖਦੇ, ਮੰਮੀ ਲਾਗੇ ਕਰਿਓ ਕੁਰਸੀ ਆਪਣੀ ਇੱਧਰ ਨੂੰ। ਤੁਸੀਂ ਪੰਜ ਵਾਰੀ ਬੋਲ ਲਿਓ, ਦੇਖ ਲੈਂਦੇ ਆ, ਹਨਾ? ਆ ਜਾਓ।
ਮੈਂ ਤਾਂ ਨਹੀਂ ਆਂਦੀ ਪਈ ਪਿੱਛੇ।
ਸਾਨੂੰ ਨਹੀਂ ਪਤਾ ਤੁਸੀਂ ਵਿੱਚ ਆਉਂਦੇ ਕਿ ਨਹੀਂ ਆਉਂਦੇ। ਹੁਣ ਮੰਮੀ ਦੱਸੂਗੇ। ਮੰਮੀ, ਚਲੋ ਦੱਸੋ, ਬੋਲੋ।
ਕਿੱਦਾਂ ਬੋਲਣਾ?
ਮੰਮੀ ਆ।
ਲਾਲ, ਨੀਲਾ।
ਹਾਂ।
ਲਾਲ, ਨੀਲਾ।
ਲਾਲ ਨੀਲਾ ਨਹੀਂ, ਲਾਲ ਨੀਲਾ ਨੀਲਾ ਲਾਲ।
ਲਾਲ, ਨੀਲਾ, ਨੀਲਾ, ਲਾਲ।
ਹਾਂ।
ਹੋਰ ਇੱਕ ਵਾਰੀ।
ਨਹੀਂ, ਪੰਜ ਵਾਰੀ।
ਉਹ ਪੰਜ ਵਾਰੀ ਨਹੀਂ।
ਚਲੋ, ਮੈਂ ਕਿਹਾ ਮੰਮੀ ਵਿਚਾਰੇ ਸਿਆਣੇ ਆ ਤਾਂ।
ਲਾਲ, ਨੀਲਾ।
ਹਾਂ।
ਨੀਲਾ, ਲਾਲ।
ਹਾਂ।
ਲਾਲ, ਨੀਲਾ, ਨੀਲਾ, ਲਾਲ।
ਹਾਂਜੀ।
ਤਿੰਨ ਵਾਰੀ ਹੋ ਗਿਆ।
ਹਾਂਜੀ।
ਲਾਲ, ਨੀਲਾ, ਨੀਲਾ, ਲਾਲ।
ਹਾਂ।
ਨੀਲਾ, ਲਾਲ। ਲਾਲ, ਨੀਲਾ।
ਰੁਕ ਗਏ, ਹਨਾ? ਨਾਲੇ ਮੰਮੀ ਰੁਕ ਰੁਕ ਕੇ
ਹੁਣ ਮੇਰੀ ਵਾਰੀ, ਹੁਣ ਮੇਰੀ ਵਾਰੀ।
ਚੱਲ ਰੋਕ ਕੇ ਪਾ ਦੇ ਲੂਗਾ ਹੁਣ।
ਚੱਲ ਤੂੰ ਸਹੀ ਹੈ, ਚੱਲ।
ਲਾਲ, ਨੀਲਾ, ਨੀਲਾ, ਲਾਲ, ਲਾਲ, ਨੀਲਾ, ਨੀਲਾ, ਲਾਲ, ਲਾਲ, ਨੀਲਾ, ਨੀਲਾ, ਲਾਲ, ਲਾਲ, ਨੀਲਾ, ਨੀਲਾ, ਲਾਲ। ਹੋ ਗਿਆ?
ਠੀਕ ਆ।
ਹੋ ਗਿਆ?
ਪੰਜ ਵਾਰੀ ਬੋਲਿਆ।
ਲਾਲ, ਨੀਲਾ, ਨੀਲਾ, ਲਾਲ।
ਬਸ।
ਨਾ, ਲਾਲ, ਨੀਲਾ, ਨੀਲਾ, ਲਾਲ। ਉਹਦਾ
ਸਹੀ ਹੈ ਜੀ, ਇਹ ਤਾਂ ਤੁਸੀਂ ਦੁਬਾਰਾ ਬੋਲਿਆ ਹਨਾ, ਜਿਹੜਾ ਇੱਕ ਵਾਰ ਚ ਬੋਲ ਦੂਗਾ ਆਪਾਂ ਉਹਨੂੰ ਪ੍ਰਾਈਜ਼ ਦੇਣਾ ਆ।
ਲਾ ਦਿੱਤਾ, ਲਓ ਜੀ।
ਇਹ ਹੁਣ ਇਦਾਂ ਸਾਰੇ ਪ੍ਰੈਕਟਿਸ ਕਰਕੇ ਦੂਜੀ ਦੂਜੀ ਵਾਰ ਆ ਜਾਇਆ ਕਰੂਗਾ, ਲਿਆਓ ਜੀ ਮੇਰੀ ਵੀਡੀਓ ਬਣਾਓ।
ਬਾਬਾ ਹੈ ਨਹੀਂ ਜ਼ਬਾਨ ਤੇ ਨਹੀਂ।
ਆਪਾਂ ਕਹੇ ਇੱਕ ਵਾਰੀ ਬੋਲਣਾ, ਠੀਕ ਆ?
ਸਾਰੇ ਜਣੇ ਦੱਸਿਓ ਹਨਾ ਵੀ ਮੁੰਡੇ ਨੇ ਪ੍ਰੈਕਟਿਸ ਕਰਕੇ ਬੋਲਿਆ ਹਨਾ, ਵੀ ਗੱਲ ਤਾਂ ਉਹ ਹੁੰਦੀ ਜਿਹੜਾ ਬੰਦਾ ਪਹਿਲੀ ਵਾਰ ਚ ਹੀ ਬੋਲ ਜੇ, ਉਹ ਨਹੀਂ ਹੁੰਦੀ ਗੱਲ।
ਪਹਿਲੀ ਵਾਰ ਚ ਸਹੀ ਤਾਂ ਸੀ।
ਦੱਸਤਾ। ਚਲੋ ਠੀਕ ਆ, ਕੋਈ ਨਹੀਂ, ਆਪਾਂ ਤੁਹਾਨੂੰ ਹੋਰ ਵੀ ਕਿਸੇ ਨਾਲ ਮਿਲਾਉਂਦੇ ਆ, ਦੇਖੀਏ ਵੀ ਉਹ ਬੋਲਦੇ ਸਹੀ ਕਿ ਨਹੀਂ ਬੋਲਦੇ। ਇਹ ਮੁੰਡੇ ਨੇ ਪਹਿਲੀ ਵਾਰ ਚ ਗਲਤ ਬੋਲਿਆ, ਦੂਜੀ ਵਾਰ ਦਾ ਹੀ ਇਹਦਾ ਮੰਨਣਾ ਨਹੀਂ ਉਹ, ਠੀਕ ਆ?
ਮਾੜਾ ਛੋਟਾ ਮੋਟਾ ਗਿਫਟ ਦੇ ਦੋ।
ਆਹੋ, ਇੰਨਾ ਨਹੀਂ ਮੂੰਹ ਸਵਾਰੀ ਦਾ ਹੁੰਦਾ ਗਿਫਟਾਂ ਨੂੰ, ਠੀਕ ਆ? ਚਲੋ ਠੀਕ ਆ ਜੀ, ਅੱਜ ਦਾ ਜਿਹੜਾ ਸਵਾਲ ਆ ਤੁਹਾਨੂੰ ਉਹ ਵੀ ਦੱਸਦੇ ਆ, ਤੇ ਪਹਿਲਾਂ ਆਪਾਂ ਦੇਖਦੇ ਆ ਵੀ ਹੋਰ ਆਪਾਂ ਕਿਹਨੂੰ ਪੁੱਛੀਏ। ਲਓ ਜੀ, ਹੁਣ ਤੁਹਾਨੂੰ ਆਪਾਂ ਦੱਸ ਦਿੰਨੇ ਆ ਅੱਜ ਦਾ ਸਵਾਲ ਕਿਹੜਾ ਆ, ਤੇ ਸਾਰੇ ਜਾਣੇ ਸੋਹਣੇ ਸੋਹਣੇ ਕਮੈਂਟ ਕਰਕੇ ਉਹਦਾ ਜਵਾਬ ਦਿਓ। ਤੇ ਉਹ ਤੋਂ ਪਹਿਲਾਂ ਆਪਾਂ ਜਿਹੜਾ ਪਿਛਲਾ ਸਵਾਲ ਪੁੱਛਿਆ ਹੈਗਾ ਪਹਿਲੇ ਵਲੌਗ 'ਚ ਕਿ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹਨੂੰ ਬਣਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜਾਂਦਾ ਆ, ਬਟ ਉਹਨੂੰ ਜਦੋਂ ਤੋੜਨੇ ਨੂੰ ਇੱਕ ਸਕਿੰਟ ਵੀ ਨਹੀਂ ਲੱਗਦਾ ਹੈਗਾ ਨਾ, ਵੀ ਮਿੰਟ 'ਚ ਹੀ ਟੁੱਟ ਕੇ ਉਹਦਾ ਉਹ ਜਾਂਦਾ ਆ। ਤੇ ਸਾਰਿਆਂ ਨੇ ਜਿਨ੍ਹਾਂ ਨੇ ਸਹੀ ਕਮੈਂਟ ਕੀਤੇ ਸੀਗੇ ਉਹਨਾਂ ਦਾ ਨਾਮ ਆਪਾਂ ਮੈਂਸ਼ਨ ਕਰ ਦਈਏ ਜੀ, ਰਾਜਵਿੰਦਰ ਕੌਰ, ਮਨਪ੍ਰੀਤ ਕੌਰ, ਰਜਨੀ ਬਾਲਾ ਤੇ ਨੀਲਮ ਸਰੋਜ, ਠੀਕ ਆ ਜੀ। ਇਹ ਸੀਗੇ ਨਾਮ ਜਿਨ੍ਹਾਂ ਨੇ ਸਹੀ ਆਨਸਰ ਦਿੱਤਾ ਹੈਗਾ। ਤੇ ਅੱਜ ਦਾ ਜਿਹੜਾ ਹੈ ਨਾ ਸਵਾਲ ਆ ਉਹ ਵੀ ਕੁਝ ਫਨੀ ਜਿਹਾ ਹੀ ਆ, ਤੇ ਸਾਰੇ ਜਾਣੇ ਸੋਚ ਸਮਝ ਕੇ ਉਹਦਾ ਆਨਸਰ ਦਿਓ। ਤੇ ਵੈਸੇ ਤਾਂ ਸਾਰੇ ਜਾਣੇ ਇੰਟੈਲੀਜੈਂਟ ਹੀ ਆ, ਮੇਰੇ ਨਾਲੋਂ ਵੱਧ ਤੁਸੀਂ ਸਮਝਦਾਰ ਆ। ਤੇ ਅੱਜ ਦਾ ਜਿਹੜਾ ਸਵਾਲ ਹੈਗਾ ਆ ਜੀ, ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਚੱਲਦੀ ਤਾਂ ਬਹੁਤ ਜ਼ਿਆਦਾ ਪਰ ਉਹ ਥੱਕਦੀ ਨਹੀਂ ਕਦੀ, ਬਹੁਤ ਜ਼ਿਆਦਾ ਚੱਲਦੀ ਆ ਪਰ ਥੱਕਦੀ ਨਹੀਂ ਉਹ। ਤਾਂ ਇਹਦਾ ਤੁਸੀਂ ਸਹੀ ਜਵਾਬ ਕਹਿਣਾ ਆਨਸਰ ਜ਼ਰੂਰ ਦਿਓ, ਦੱਸਿਓ ਕਮੈਂਟ ਕਰਕੇ, ਤੇ ਆਪਾਂ ਉਹਨਾਂ ਦੇ ਨਾਮ ਅਗਲੇ ਵਲੌਗ 'ਚ ਮੈਂਸ਼ਨ ਕਰਾਂਗੇ। ਤੇ ਸਾਰੇ ਜਾਣੇ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਇੱਦਾਂ ਹੀ ਸਪੋਰਟ ਕਰਦੇ ਰਹੋ, ਪਿਆਰ ਦਿੰਦੇ ਰਹੋ। Bye bye.